ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਮੱਝਾਂ ਤੇ ਤਿੰਨ ਗਾਵਾਂ ਜਿਹੜੀਆਂ ਆਪਾਂ ਦਿਖਾਉਣੀਆਂ ਵਾ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਹੈ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਆ, ਇੰਸਟਾਗ੍ਰਾਮ ਤੇ ਵੀ ਚੱਲਦੀ ਆ। ਉਹਨਾਂ ਵੀਰਾਂ ਨੂੰ ਬੇਨਤੀ ਹੈ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਵਧੀਆ ਵਧੀਆ ਜੀ, ਤੁਸੀਂ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਬਹੁਤ ਵਧੀਆ, ਬਾਬੇ ਨਾਨਕ ਦੀ ਕਿਰਪਾ।
ਬੋਲੋ ਜੀ ਐਡਰੈਸ।
ਐਡਰੈਸ ਆਪਣਾ ਪਿੰਡ ਲੌਕਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਡੈਡ ਦਾ ਨਾਂ ਸਰਦਾਰ ਹਰਦੀਪ ਸਿੰਘ ਤੇ ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਕਿੰਨੀਆਂ ਵਜੇ? ਪੰਜ ਮੱਝਾਂ ਜੀ?
ਮੱਝਾਂ ਭਾਜੀ ਆਪਣੇ ਤੋਂ ਪੰਜ ਮੱਝਾਂ ਜੇ ਤੇ ਤਿੰਨ ਵੈੜਾਂ ਜੇ ਪੂਰੇ ਟੌਪ ਬਰੀਡ ਵਾਲੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸ਼ੁਰੂ ਕਰੀਏ ਇਸ ਮੱਝ ਤੋਂ ਪਹਿਲਾਂ, ਕੀ ਡਿਟੇਲ ਹੈ ਇਹਦੀ?
ਇਹ ਭਾਜੀ ਦੂਜਾ ਸੂਆ ਸੂਣੀ ਜੇ।
ਸੂਣੀ ਹੈ?
ਹਾਂਜੀ।
ਗੱਭਣ ਹੈ ਜੀ?
ਹਾਂਜੀ, ਗੱਭਣ।
ਕਿੰਨਾ ਟਾਈਮ ਖੜਦੀ ਹੈ?
ਇਹ ਲੈ ਜੂਗੀ ਹਫ਼ਤਾ ਕੁ।
ਠੀਕ ਹੈ ਜੀ। ਦੋਸਤੋ ਦੂਜਾ ਸੂਆ ਇਹ ਮੱਝ ਸੂਣੀ ਹੈ, ਇੱਕ ਹਫ਼ਤੇ ਦਾ ਟਾਈਮ ਹੈ ਜੇ ਬਾਕੀ ਪਿਆ ਸੂਣ ਦੇ ਵਿੱਚ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਆਰਡਰ ਕੁਆਲਿਟੀ ਦੋਸਤੋ ਸੂੰਦੇ ਸਮੇਂ ਤੱਕ ਇਹ ਕਾਫੀ ਵਧੀਆ ਤਿਆਰ ਕਰ ਲੂਗੀ। ਫੇਸ ਕੁਆਲਿਟੀ ਕਰ ਲਓ ਚੈੱਕ ਇਹਦੀ। ਦੋਸਤੋ ਅਜੇ ਹਵਾਨੇ 'ਚ ਵਲ ਢੱਲਾਂ ਕਾਫੀ ਪਈਆਂ ਵਾ। ਇੱਕ ਹਫ਼ਤੇ ਦਾ ਟਾਈਮ ਖੜਦੀ ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਮੁੱਲ ਵੀ ਇਹਨਾਂ ਪਸ਼ੂਆਂ ਦੇ
ਮੁੱਲ ਸਾਰੇ ਪਸ਼ੂਆਂ ਦਾ ਫੋਨ ਤੇ ਕੀਤਾ ਜਾਊ, ਉਹ ਆਪਣੇ ਤੋਂ ਵੇਚਣ ਵਾਲੇ ਵੀਰ ਖੜਦੇ ਡੰਗਰ।
ਸਾਰੇ ਪਸ਼ੂਆਂ ਦੇ ਫੋਨ ਤੇ।
ਹਾਂਜੀ।
ਠੀਕ ਹੈ ਜੀ। ਦੋ ਨੰਬਰ ਬਾਰੇ ਦੱਸੀ ਵੀ।
ਦੂਜਾ ਸੂਆ ਜੀ ਝੋਟੀ,
ਕਿੰਨਾ ਟਾਈਮ ਉਸ ਖੜਦੀ?
ਇਹ ਵੀ ਹਫ਼ਤਾ ਕੁ ਲੈ ਜੂ ਝੋਟੀ।
ਠੀਕ ਹੈ ਜੀ। ਦੋਸਤੋ ਇਹ ਵੀ ਝੋਟੀ ਦੂਜਾ ਸੂਆ ਸੂਣੀ ਹੈ, ਇੱਕ ਹਫ਼ਤੇ ਦਾ ਟਾਈਮ ਹੈ ਜੇ ਬਾਕੀ ਪਿਆ ਤੇ ਸੂਣ ਦੇ ਵਿੱਚ ਵੀ। ਖੁੱਲੇ ਹੱਡਾਂ ਪੈਰਾਂ ਦੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ।
ਪੱਠਿਆਂ ਨੂੰ ਕਹਿ।
ਫੇਸ ਕੁਆਲਿਟੀ ਦੋਸਤੋ ਇਹਦੀ ਵੀ ਚੈੱਕ ਕਰ ਲਓ।
ਪੂਰੀਆਂ ਦੋਸਤੋ ਟੌਪ ਬਰੀਡ ਦੀਆਂ ਮੱਝਾਂ ਵਾ ਜਿਹੜੀਆਂ ਜਿੰਨੀਆਂ ਵੀਰ ਲਿਆ ਵਾ। ਆਰਡਰ ਕੁਆਲਿਟੀ ਦੋਸਤੋ ਦੀ ਚੈੱਕ ਕਰ ਲਓ, ਥਣਾਂ ਦੀ ਸਪੇਸ ਚੰਗੀ ਹੈ, ਬਹੁਤ ਵਧੀਆ ਦੋਸਤੋ ਆਰਡਰ ਕੁਆਲਿਟੀ ਇਹ ਤਿਆਰ ਕਰੂਗੀ ਸੂੰਦੇ ਸਮੇਂ ਤੱਕ। ਮੁੱਲ ਦੋਸਤੋ ਸਾਰੇ ਪਸ਼ੂਆਂ ਦਾ ਫੋਨ ਤੇ ਹੋਊਗਾ। ਤਿੰਨ ਨੰਬਰ ਬਾਰੇ ਦੱਸੀਏ ਵੀਰ,
ਇਹ ਸੂਈ ਜੇ ਝੋਟੀ, ਦੂਸਰਾ ਸੂਆ ਜੇ, ਅੱਜ ਤੀਜਾ ਤੀਜਾ ਦਿਨ ਹੋ ਗਿਆ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ? ਦੂਜਾ ਸੂਆ ਸੂਈ, ਬੱਚਾ ਕੀ ਦਿੱਤਾ ਨੇ?
ਕਟਾ ਮਗਰ,
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਥੱਲੇ?
ਬੌਲਾ ਦਸ ਕਿਲੋ ਹੋਊਗਾ ਜੀ ਠੰਡਾ ਕਰਕੇ।
ਦੂਜਾ ਸੂਆ ਸੂਈ ਦੋਸਤੋ, ਦੂਜਾ ਸੂਆ ਇਹ ਝੋਟੀ ਸੂਈ ਹੈ, ਬੱਚਾ ਨੇ ਕੱਟਾ ਦਿੱਤਾ।
ਹਾਂਜੀ,
ਤਿੰਨ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਤੇ ਬੌਲਾ ਜਿਹੜਾ ਤਿਆਰ ਹੈ ਦਸ ਕਿਲੋ ਵੀਰ ਕਹਿੰਦਾ ਤਿਆਰ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਝੋਟੀ ਚ ਵਾਜੂ ਦੁੱਧ ਚੌਦਾਂ ਪੰਦਰਾਂ ਕਿਲੋ।
ਠੀਕ ਹੈ ਜੀ। ਦੋਸਤੋ ਆਰਡਰ ਕੁਆਲਿਟੀ ਵੀ ਚੈੱਕ ਕਰ ਲਓ, ਥਣਾ ਥੁਣਾ ਦੀ ਦੋਸਤੋ ਕੁਆਲਿਟੀ ਚੰਗੀ ਹੈ, ਮੁੱਠੀ ਵਾਲਾ ਥਣ ਆ। ਕਰੋ ਦੋਸਤੋ ਆਰਡਰ ਕੁਆਲਿਟੀ ਚੈੱਕ ਇਹਦੀ।
ਚੋਣ ਚਾਣੇ ਇੱਕ ਨੰਬਰ ਪੋਲੀ ਹੋਊ।
ਠੀਕ ਹੈ ਜੀ।
ਹਾਂਜੀ,
ਚਾਰ ਨੰਬਰ ਬਾਰੇ ਦੱਸੀਏ ਵੀਰੇ ਦੇ ਬਾਰੇ।
ਇਹ ਮੱਝ ਦਾ ਬੱਚਾ ਮਰਿਆ ਜੀ, ਇੱਕ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ ਜੀ, ਇੱਕ ਮਹੀਨਾ, ਦੁੱਧ ਕਿੰਨਾ ਤਿਆਰ ਹੈ?
ਹਾਂਜੀ, ਦੁੱਧ ਦਸ ਕਿਲੋ ਠੰਡਾ ਕਰਕੇ, ਸੂਆ ਦੂਜਾ।
ਠੀਕ ਹੈ। ਸੂਆ ਕਿੰਨਾ ਸੂਈ ਹੈ? ਠੀਕ ਹੈ ਜੀ। ਦੋਸਤੋ ਇੱਕ ਮਹੀਨਾ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਬੱਚਾ ਇਹਦਾ ਐਕਸਪਾਇਰ ਹੋ ਗਿਆ ਵਾ, ਥੋੜਾ ਜਿਹਾ ਡਰਦੀ ਹੈ ਸਾਡੇ ਤੋਂ ਇਸ ਬੰਦੇ ਤੋਂ। ਦਸ ਕਿਲੋ ਦੁੱਧ ਵੀਰ ਕਹਿੰਦਾ ਤਿਆਰ ਹੈ ਥੱਲੇ ਦੇ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਇੱਕ ਦੀ। ਮੁੱਲ ਸ਼ਾਇਦ ਤਾਂ ਵੀ ਫੋਨ ਤੇ ਹੋਊਗਾ।
ਭਾਜੀ ਇਹਦਾ ਵੀ ਫੋਨ ਮੁੱਲ ਮੁੱਲ ਰੇਟ ਫੋਨ ਤੇ ਹੋਊਗਾ, ਮੁੱਲ ਇਹਦਾ ਨਾਰਮਲ ਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਭਾਜੀ ਦੂਸਰਾ ਸੂਆ ਝੋਟੀ ਜੇ।
ਇਹਦੇ ਬਾਰੇ ਦੱਸੀ ਵੀਰ ਜਿਹੜੀ ਇਹ ਖੋਲਣੀ ਮੱਝ ਸੂਈ ਹੈ?
ਹਾਂਜੀ, ਰਾਤੀ ਆਈ ਆਪਣੇ ਤੋਂ, ਪੱਠਾ ਪੁੱਠਾ ਘੱਟ ਹੀ ਚੁੱਕਿਆ ਜੀ, ਜੀ ਜੂ ਨਹੀਂ ਲਾਉਂਦੀ ਝੋਟੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਦੁੱਧ ਕਿੰਨਾ ਵੀ ਥੱਲੇ?
ਦੁੱਧ ਸ਼ਾਹ ਜੀ ਨੌ ਦਸ ਕਿਲੋ ਹੋਊਗਾ ਜੀ।
ਅੱਛਾ, ਦੂਜਾ ਸੂਆ ਸੂਈ, ਬੱਚਾ ਕੀ ਦਿੱਤਾ ਨੇ?
ਹਾਂਜੀ, ਕੱਟਾ ਮਗਰ ਤਾਂ ਆਪਾਂ ਅੱਠ ਕਿਲੋ ਕਵਾਂਗੇ।
ਠੀਕ ਹੈ ਜੀ।
ਹਾਂਜੀ, ਚੌਵਾਂ ਦਿਨਾਂ ਦੀ ਸੂਈ ਏ।
ਦੋਸਤੋ ਦੂਜਾ ਸੂਆ ਝੋਟੀ ਇਹ ਸੂਈ ਆ, ਚਾਰ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਬੱਚਾ ਇਹਨੇ ਕੱਟਾ ਦਿੱਤਾ ਵਾ। ਓਪਰੇ ਥਾਂ ਇਹ ਥੋੜਾ ਜੀ ਘੱਟ ਲਾਉਣ ਡਈ, ਪੱਠੇ ਪੁੱਠੇ ਘੱਟ ਖਾਦੇ ਨੇ। ਦੁੱਧ ਅੱਠ ਕਿਲੋ ਵੀਰ ਕਹਿੰਦਾ ਵੀ ਆਪਾਂ ਜਿਹੜਾ ਗਿਣਤੀ ਵਾਲਾ ਬਣਾ ਦਾਂਗੇ। ਚੰਗੇ ਪਿੱਠ ਪੁੜੇ ਦੀ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਆਰਡਰ ਕੁਆਲਿਟੀ ਦੋਸਤੋ ਇਹਦੀ ਚੈੱਕ ਕਰ ਲਿਓ। ਕਾਂ ਬੱਚੇ ਵੀਰ ਕਿੱਥੇ ਬੱਧੇ ਇਹਨਾਂ ਦੇ?
ਬੱਚੇ ਇੱਧਰ ਬੱਚੇ
ਬੱਚੇ ਦੋਸਤੋ ਵੀਰ ਨੇ ਠੰਡ ਦਾ ਥੋੜੇ ਅੱਗੇ ਬੱਧੇ ਹੋਏ ਆ, ਵਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦਾ।
ਹਨੇਰਾ ਜਿਹਾ, ਤਾਜ਼ੀਆਂ ਸੂਈਆਂ, ਕੱਟੇ ਕੱਟੇ ਤੋਂ
ਆਹ ਕੱਟੀ ਹੈ, ਦੋਵੇਂ ਕੱਟੇ ਆ ਵੀਰ? ਅੱਛਾ ਜੀ, ਦੋਵੇਂ ਦੋਸਤੋ ਬੱਚੇ ਆ ਵੇਖ ਲਓ। ਠੀਕ ਹੈ ਜੀ ਵੀਰ ਜੀ। ਗਾਵਾਂ ਬਾਰੇ ਚੱਲੀਏ ਵੀਰ, ਗਾਵਾਂ ਵਾਲੇ ਪਾਸੇ।
ਦੋਸਤੋ, ਟੌਪ ਬਰੀਡ ਇੱਕ ਨਗੀਨਾ ਤੁਹਾਨੂੰ ਦਿਖਾਉਣਾ ਹੈ ਗਾਵਾਂ ਦੇ ਵਿੱਚ। ਹਾਂਜੀ ਵੀਰ ਜੀ।
ਇਹ ਵੈੜ ਕੱਲ ਦੀ ਸੂਈ ਏ।
ਅੱਛਾ ਜੀ।
ਤੇ ਮਗਰ ਬੱਚਾ ਜੀ।
ਮਗਰ ਬੱਚਾ।
ਹਾਂਜੀ।
ਠੀਕ ਹੈ ਜੀ। ਕਿੰਨਾ ਬੋਲਾ ਵੀਰ ਤਿਆਰ ਹੈ?
ਬੋਲਾ ਇਸ ਲਈ ਪੰਦਰਾਂ ਕਿਲੋ ਹੋਊਗਾ ਜੀ।
ਠੀਕ ਹੈ ਜੀ। ਸੂਆ ਕਿੰਨਾ ਸੂਈ ਹੈ?
ਸੂਆ ਦੂਜਾ।
ਦੂਜਾ ਸੂਆ ਦੋਸਤੋ ਸੂਈ ਹੈ, ਕੱਲ ਦੀ ਵੀਰ ਕਹਿੰਦਾ ਸੂਈ ਹੈ, ਪੰਦਰਾਂ ਕਿਲੋ ਬੋਲਾ ਤਿਆਰ ਹੈ। ਦੋਸਤੋ, ਪੂਰੀ ਫੁੱਲ ਬਰੀਡ ਹੈ। ਆਰਡਰ ਕੁਆਲਿਟੀ ਦੋਸਤੋ ਬਹੁਤ ਵਧੀਆ ਤਿਆਰ ਕੀਤੀ ਹੈ। ਪੂਰਾ ਫਸਵਾ ਹਵਾਨਾ ਦੋਸਤੋ ਲੱਤਾਂ ਦੇ ਵਿੱਚ ਇਹਦਾ।
ਦੁੱਧ ਗਾਂ ਤੀਹ ਪਲੱਸ ਵੱਛੀ ਚੱਲੂਗੀ, ਤੀਹ ਪਲੱਸ ਤੇ।
ਠੀਕ ਹੈ ਜੀ। ਦੋਸਤੋ, ਹਵਾਨੇ ਤੇ ਨਾਲਾਂ ਬਹੁਤ ਵਧੀਆ।
ਜੇ ਚੰਗੀ ਸੇਵ ਹੋਵੇ ਬਾਹਰ ਵੀ ਜਾ ਸਕਦੀ।
ਇਹ ਮੜੀ ਡੱਕੀ ਡੱਕ ਲੈ, ਮੂੰਹ ਤੇ ਲਾ ਛੱਡ, ਮੜਾ ਮੂੰਹ ਤੇ ਲਾ ਛੱਡ। ਲੈ ਜਾਓ ਜੀ। ਦੋਸਤੋ, ਚੰਗਾ ਆਰਡਰ ਗਾਂ ਨੇ ਤਿਆਰ ਕੀਤਾ ਵਾ। ਦੁੱਧ ਵੀਰ ਕਹਿੰਦਾ ਵੀ ਤੀਹ ਦੇ ਲਾਗੇ ਬੰਨੇ ਚਵਾ ਦੂਗੀ। ਦੋਸਤੋ, ਆਰਡਰ ਕੁਆਲਿਟੀ ਵਾਲੇ ਪਾਸੇ ਵੇਖੀਏ ਤਾਂ ਦੁੱਧ ਦੋਸਤੋ ਤੀਹ ਕਿਲੋ ਦੇ ਗੜੀ ਮਾਮੂਲੀ ਹੈ। ਠੀਕ ਹੈ ਜੀ। ਇਹਦੇ ਬਾਰੇ ਦੱਸੀਏ।
ਤੇ ਪਹਿਲਾ ਸੂਆ ਜੇ ਵੈੜ।
ਅੱਛਾ ਜੀ।
ਚੌਗੀ ਜੇ ਮੂੰਹ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਖੜਦੀ?
ਇਹ ਲੈ ਜੂ ਹਫਤਾ ਇੱਕ ਵੱਛੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਚਾਰ ਦੰਦ, ਪਹਿਲਾ ਸੂਆ, ਇੱਕ ਹਫ਼ਤੇ ਦਾ ਟਾਈਮ ਅਜੇ ਬਾਕੀ ਪਿਆ ਸੂਣ ਦੇ ਵਿੱਚ।
ਆ ਜਾ, ਆ ਭੱਜਾ ਜਾਨਾ।
ਅਜੇ ਦੋਸਤੋ ਹਵਾਨੇ ਦੇ ਵਿੱਚ ਵਾਲ ਢੱਲਾਂ ਕਾਫੀ ਪਈਆਂ ਵਾ।
ਪਹਿਲਾਂ ਜੇ ਵੱਛੀ ਅਜੇ ਬਹੁਤ ਜ਼ਿਆਦੀ ਬੰਨੂ ਥੱਲੇ।
ਠੀਕ ਹੈ ਜੀ।
ਚੌਗੀ ਜੇ ਮੂੰਹ।
ਪੱਚੀ ਲੀਟਰ ਦੁੱਧ ਨਿਕਾਲੂ ਪਹਿਲੇ ਸੂਏ।
ਫਾਰਮ ਚ ਲਈ ਆਪਾਂ ਵੱਛੀ।
ਠੀਕ ਹੈ ਜੀ।
ਪੰਜੀ ਪਲੱਸ ਦੁੱਧ ਚਵਾਜੂ ਜਾਂਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਦੁੱਧ ਦੋਸਤੋ ਵੀਰ ਕਹਿੰਦਾ ਪੱਚੀ ਕਿਲੋ ਚਵਾ ਦੂਗੀ ਮਜ਼ੇ ਨਾਲ। ਕੱਦ ਕਾਠ ਦੋਸਤੋ ਗਾਂ ਦਾ ਪੂਰਾ ਵਾ। ਇਹਦੇ ਬਾਰੇ ਦੱਸੀ ਵੀਰ।
ਇਹ ਵੱਛੀ ਦੂਸਰਾ ਸੂਆ ਜੇ।
ਦੋਸਤੋ, ਅਜੇ ਵਾਲ ਢੱਲਾਂ ਕਾਫੀ ਪਈਆਂ।
ਆੜੀ ਵੱਛੀ ਵੱਛੀ ਦੂਸਰਾ ਸੂਆ।
ਅੱਛਾ ਜੀ।
ਹਾਂਜੀ, ਆ ਖੋਲੀ ਵੱਛੀ।
ਇਹਨੂੰ ਕਿੰਨਾ ਟਾਈਮ ਰਹਿੰਦਾ ਸੂਣ ਚ?
ਇਹਨੂੰ ਸੂਣ ਚ ਵੀ ਲੈ ਜੂ, ਦਸ ਦਿਨ ਲੈ ਜੂ ਵੱਛੀ।
ਦਸ ਦਿਨ ਲੈ ਜੂਗੀ।
ਤੇ ਕਾ ਆਪਣਾ ਭਰਾ ਦਾਣਾ ਸਿੰਘ ਜੀ।
ਠੀਕ ਹੈ ਦੋਸਤੋ, ਦੂਜਾ ਸੂਆ ਸੂਣੀ, ਦਸ ਦਿਨ ਦਾ ਟਾਈਮ ਅਜੇ ਬਾਕੀ ਪਿਆ ਦੇ ਸੂਣ ਦੇ ਵਿੱਚ। ਸੂਣ ਦੇ ਸਮੇਂ ਤੱਕ ਦੋਸਤੋ ਆਰਡਰ ਕੁਆਲਿਟੀ ਇਹ ਵੀ ਬਹੁਤ ਵਧੀਆ ਤਿਆਰ ਕਰ ਲੂਗੀ।
ਜਰਸੀ ਵੱਛੀ, ਕਾਲੀ ਜਰਸੀ ਏ।
ਹਾਂਜੀ ਹਾਂਜੀ। ਪਹਿਲੇ ਸੂਏ ਨੇ ਕਿੰਨਾ ਦੁੱਧ ਚੋਇਆ, ਕੋਈ ਪਤਾ ਕੀਤਾ?
ਇਹਨੇ ਪਹਿਲੇ ਸੂਏ ਅਠਾਰਾਂ ਲੀਟਰ ਦੁੱਧ ਚਵਾਇਆ ਵਾ ਤੇ ਵੱਛੀ ਯਾਰ ਕਿ ਜਿਸ ਹਿਸਾਬ ਨਾਲ ਵੱਛੀ ਬੰਤਰ ਬੰਦੀ ਪਈ, ਵੱਛੀ ਵੀਹੋਂ ਬਾਹਰ ਦੁੱਧ ਚਵਾ ਦੂਗੀ ਤੇ ਆਪਾਂ ਵੀਹੋਂ ਬਾਹਰ ਚਵਾ ਦਾਂਗੇ, ਸੂਈ ਤਿਆਰ ਹੁੰਦੀ ਹੁੰਦੀ ਤੱਕ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੱਛੀ ਬਾਨੀ ਬੜੀ, ਉਹ ਤੇ ਆਂਦੇ ਅਠਾਰਾਂ ਲੀਟਰ ਚੋਇਆ ਵਾ।
ਠੀਕ ਹੈ, ਠੀਕ ਹੈ ਜੀ।
ਬਾਕੀ ਆਪਾਂ ਚਵਾ ਦਾਂਗੇ ਦੁੱਧ ਥੱਲੇ ਵੱਛੀ।
ਹਾਂ,
ਆਪਣਾ
ਠੀਕ ਹੈ ਜੀ।
ਉਹ ਕੱਲ ਦੀਆਂ ਮੱਝਾਂ ਵੇਖੇ ਜੰਮੂ ਘੱਲੀਆਂ ਜਿਹੜੀਆਂ ਗੱਡੀ ਵਾਲੀਆਂ।
ਚਲੋ ਜੀ, ਉਧਰ ਮਾਰ ਦਿਓ ਕੈਮਰਾ।
ਮਾਰ ਦਿੰਦੇ, ਮਾਰ ਦਿੰਦੇ।
ਲਿਆ ਵੀ ਆਹ ਵੀਡੀਓ ਖਾਈਏ ਨੇ ਵਿੱਚ।
ਆਪਣੀ ਵੀ ਕਿਸੇ ਦਿਨ ਭੀਮੇ ਬਾਈ ਵਾਂਗੂ ਚੜਾਈ ਹੋਏਗੀ ਨਾ, ਇੱਥੋਂ ਜ਼ਿਆਦਾ ਹੀ ਹੋਊਗੀ। ਸੱਚੀ।
ਕਿੰਨੀਆਂ ਮੱਝਾਂ
ਪੰਨੂ।
ਜੰਮੂ ਗਈਆਂ? ਠੀਕ ਹੈ ਜੀ,
ਨਹੀਂ ਵੀ ਕਿਸੇ ਦਿਨ ਭੀਮੇ ਬਾਈ ਨੂੰ ਚੜਾਈ ਹੋਏਗੀ ਨਾ, ਇੱਥੋਂ ਜ਼ਿਆਦਾ ਹੀ ਹੋਊਗੀ। ਸੱਚੀ।
ਠੀਕ ਹੈ ਜੀ। ਦੋਸਤੋ, ਪਸ਼ੂ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ, ਤਿੰਨ ਗਾਵਾਂ, ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਦੋਸਤੋ ਇਹ ਸੱਜਰ ਸੂਣ ਵਾਲੀਆਂ ਵਾ ਤੇ ਇੱਕ ਗਾਂ ਦੋਸਤੋ ਜਿਹੜੀ ਇਹ ਸੱਜਰ ਸੂਈ ਹੈ। ਡਿਟੇਲ ਦੋਸਤੋ ਸਾਰੀ ਤੁਹਾਨੂੰ ਵੀਰ ਨੇ ਦੱਸ ਹੀ ਦਿੱਤੀ ਹੈ। ਆਪਣੀ ਦੋਸਤੋ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।